ਕੋਈ ਸਕੀਮ ਹੀ ਨਹੀਂ ਮਿਲ ਰਹੀ ਹੈਗੀ, ਨਾ ਜੌਬ ਕਾਰਡ ਮਿਲੇ ਨੇ ਜੀ ਸਾਨੂੰ।
ਕੀ ਲੱਗਦਾ 2 ਸਾਲ ਦੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ?
ਨੇ ਵੀਰੇ, ਸਾਡੇ ਤਾਂ ਕੰਮੇ ਨਹੀਂ ਚੱਲਦਾ, ਥੋੜੇ ਜਿਹੇ ਲੜ
ਕਹਿ ਰਿਹਾ ਸੀ ਨਾ ਵੀ 2 ਸਾਲ ਦੇ ਵਿੱਚ ਮਨਰੇਗਾ, ਕਿਉਂਕਿ 2 ਸਾਲ ਦੇ ਵਿੱਚ ਪੁਰਾਣੇ ਸਰਪੰਚ ਸੀਗੇ ਜੀ। ਪਰ ਵੱਡੀ ਗੱਲ ਇਹ ਹੈ ਕਿ ਇਹ ਪਤਾ ਕੀ, ਇਨੋਸੈਂਟ ਲੋਕ ਨੇ ਜੀ, ਗਰੀਬੀ ਹੋਣ ਕਰਕੇ, ਅਨਪੜ੍ਹਤਾ ਹੋਣ ਕਰਕੇ ਪਤਾ ਨਹੀਂ ਲੱਗਦਾ ਜੀ। 1 ਜੂਨ ਤੋਂ ਬਾਅਦ ਕਿਸੇ ਨੇ ਨਹੀਂ ਲੱਭਣਾ ਇੱਥੇ, ਨਾ ਕਾਂਗਰਸ ਦਾ ਲੱਭੇ, ਨਾ ਅਕਾਲੀ ਦਲ ਦਾ ਲੱਭੇ, ਨਾ ਕਿਸੇ ਬੀਜੇਪੀ, ਕੋਈ ਨਹੀਂ ਲੱਭਣਾ ਜੀ। ਲਾਲਚੀ ਹੋ ਗਏ ਕੁਰਸੀ ਦੀ ਭੁੱਖ ਕਰਕੇ। ਉਹ ਮਾਂ ਪਾਰਟੀ ਜਿਨ੍ਹਾਂ ਨੇ ਤੁਹਾਨੂੰ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਾਇਆ, ਸੈਂਟਰ 'ਚ ਮਿਨਿਸਟਰ ਬਣਾਇਆ, ਤੁਹਾਡੇ ਘਰ ਵਾਲੇ ਨੂੰ ਦੋ ਵਾਰ ਚੀਫ ਮਿਨਿਸਟਰ ਬਣਾਇਆ, ਉਹਦੀ ਪਿੱਠ ਛੁਰਾ ਮਾਰ ਕੇ ਤੁਸੀਂ ਦੂਜੇ ਪਾਸੇ ਖੜੇ ਹੋਏ। ਸਿਰਫ ਪਤਾ ਕੀ ਉਹਨਾਂ ਦੇਖਣਾ ਵੀ ਹਾਂ ਬਜ਼ੁਰਗ ਮਾਤਾ ਅਨਪੜ੍ਹ ਆ, ਉਹ ਪੁੱਛਣਗੇ, "ਬੇਬੇ ਮਿਲ ਗਿਆ 1000 ਰੁਪਈਆ?" ਉਹ ਕਹੇ, "ਨਾ ਪੁੱਤ ਮਿਲਿਆ।" ਲੈ ਮਿਲਿਆ ਨਹੀਂ ਨੂੰ 1000 ਰੁਪਈਆ ਮਿਲਿਆ ਨਹੀਂ, ਮਿਲਿਆ, ਮਿਲਿਆ। ਬਸ ਆਹੀ। ਉਹਨਾਂ ਨੂੰ ਪੁੱਛੇ ਵੀ ਜਿਹੜਾ ਤੁਸੀਂ 40 ਸਾਲ ਰਾਜ ਕਰਕੇ ਗਏ ਹੋ, ਤੁਸੀਂ ਕੀ ਕੀਤਾ ਤਾਂ ਦੱਸ ਦਿਓ। ਲੋਕ ਸਭਾ ਪਟਿਆਲਾ ਤੋਂ ਅਗਲੇ ਮੈਂਬਰ ਪਾਰਲੀਮੈਂਟ ਡਾਕਟਰ ਬਲਬੀਰ ਜੀ ਹੋਣਗੇ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਪੰਜਾਬ ਦੇ ਵਿੱਚ ਚੋਣ ਪ੍ਰਚਾਰ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਸੀਐਮ ਭਗਵੰਤ ਮਾਨ ਲਗਾਤਾਰ ਰੋਡ ਸ਼ੋਅ ਕਰ ਰਹੇ ਨੇ ਪੂਰੇ ਪੰਜਾਬ ਦੇ ਲੋਕ ਸਭਾ ਹਲਕਿਆਂ ਵਿੱਚ। ਸੋ ਅੰਮ੍ਰਿਤਸਰ ਵਿਖੇ ਅਰਵਿੰਦ ਕੇਜਰੀਵਾਲ ਵੀ ਪਹੁੰਚੇ ਸੀ। ਲੋਕ ਸਭਾ ਹਲਕਾ ਪਟਿਆਲਾ 'ਚ ਮੌਜੂਦ ਹਾਂ, ਜਿੱਥੇ ਵਿਧਾਨ ਸਭਾ ਹਲਕਾ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਹਲਕਾ ਨਾਭਾ 'ਚ ਮੌਜੂਦ ਆ। ਪਿੰਡਾਂ 'ਚ ਕੰਪੇਨ ਕਰ ਰਹੇ ਨੇ, ਪ੍ਰਚਾਰ ਕਰ ਰਹੇ ਨੇ, ਮੁਸ਼ਕਲਾਂ ਸੁਣ ਰਹੇ ਨੇ। ਤਸਵੀਰਾਂ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਮੁਸ਼ਕਲਾਂ ਸੁਣ ਰਹੇ ਨੇ, ਪਿੰਡਾਂ 'ਚ ਜਾ ਕੇ ਕੀ ਕੀ ਸਮੱਸਿਆਵਾਂ ਆ ਰਹੀਆਂ ਨੇ। ਸੋ ਗੱਲਬਾਤ ਵੀ ਕਰਾਂਗੇ। ਐਮਐਲਏ ਗੁਰਦੇਵ ਸਿੰਘ ਦੇਵ ਮਾਨ ਮੌਜੂਦ ਨੇ। ਮਾਨ ਸਾਹਿਬ, ਕੀ ਮੁਸ਼ਕਲਾਂ ਸੁਣ ਰਹੇ ਹੋ? ਕਿਹੜੀਆਂ ਮੁਸ਼ਕਲਾਂ ਜ਼ਿਆਦਾ ਮਤਲਬ ਸਾਹਮਣੇ ਆ ਰਹੀਆਂ ਨੇ?
ਅੱਛਾ, ਮੇਰੀਆਂ ਭੈਣਾਂ ਨੇ, ਮੇਰੀਆਂ ਮਾਤਾਵਾਂ ਨੇ ਸਾਰੀਆਂ, ਸਾਡਾ ਤਾਂ ਪਰਿਵਾਰ ਹੈ ਜੀ। ਮੈਂ ਤਾਂ ਆਪਦਾ ਨਾਭਾ ਦਾ ਪਰਿਵਾਰ ਸਾਰਾ ਹੈ ਨਾ, ਤੇ ਗੱਲਬਾਤ ਕਰ ਰਹੇ ਹਾਂ। ਆਮ ਕੀ ਹੁੰਦਾ ਵੀ ਲੀਡਰ ਆਪਦੇ ਵਿਚਾਰ ਸੁਣਾ ਕੇ ਉਹ ਗਿਆ ਤੇ ਉਹ ਗਿਆ, ਹੂਟਰ ਮਾਰਦਾ। ਡਾਕਟਰ ਬਲਬੀਰ ਜੀ ਵੀ ਸੁਣ ਰਹੇ ਆ, ਮੈਂ ਵੀ ਖੜਾ, ਮੈਂ ਪਹਿਲਾਂ ਵੀ, ਇਹ ਆਪਣਾ ਪਰਿਵਾਰ ਆ ਸਾਡੇ ਇੱਥੇ ਸਰਪੰਚ ਸਾਹਿਬ ਰਾਇਮਲ ਮਾਜਰੀ ਪਿੰਡ ਹੈ। ਤੇ ਗੱਲ ਪਤਾ ਕੀ ਹੈ ਜੀ, ਕੁਛ ਕੁ ਚੀਜ਼ਾਂ ਨੇ ਜਿਹੜੀਆਂ ਬਾਰ-ਬਾਰ ਸਾਹਮਣੇ ਆਉਂਦੀਆਂ ਨੇ ਜੀ। ਉਹਦਾ ਮੁੱਖ ਕਾਰਨ ਜਿਹੜੀ ਅਸੀਂ ਘੋਖ ਕੀਤੀ ਹੈ, ਇੱਕ ਤਾਂ ਜਿਹੜੇ ਪੁਰਾਣੇ ਸਰਪੰਚ ਚੁਣੇ ਹੋਏ ਸੀ, ਉਹਨਾਂ ਨੇ ਮਨਰੇਗਾ 'ਚ ਬੜੀ ਮਿਸਮੈਨੇਜ ਕੀਤਾ ਹੈ ਜੀ। ਜਾਣ ਬੁੱਝ ਕੇ ਮਸਟੋਲ ਪਾਸ ਨਹੀਂ ਕਰਾਉਣਾ, ਗਰੀਬਾਂ ਨੂੰ ਇਹ ਜਚਾਉਣਾ ਵੀ ਮੈਂ ਮਤਲਬ ਤੁਹਾਡਾ ਗੌਡਫਾਦਰ ਆ, ਮੈਂ ਹੀ ਕਰੂੰ ਜੋ ਕਰੂੰ, ਠੀਕ ਹੈ ਨਾ ਜੀ। ਉਹ ਬਹੁਤ ਵੱਡੀ ਪ੍ਰੋਬਲਮ, ਉਹਦੇ ਕਰਕੇ ਮਨਰੇਗਾ ਦੀ ਜਿਹੜੀ ਮਤਲਬ ਬਹੁਤ ਮਿਸਮੈਨੇਜ ਹੈ ਜੀ, ਉਹ ਅਸੀਂ ਹੁਣ ਠੀਕ ਕਰ ਰਹੇ ਹਾਂ। 1 ਅਪ੍ਰੈਲ ਤੋਂ ਸ਼ੁਰੂ 1 ਅਪ੍ਰੈਲ ਤੋਂ ਸ਼ੁਰੂ ਹੋ ਗਿਆ ਜੀ।
ਠੀਕ ਹੋ ਗਈ? ਕਿੰਨੀ ਕੁ ਠੀਕ ਹੋ ਗਈ ਜਾਂ ਕਿੰਨੀ?
ਹੁਣ ਜਿਹੜੇ ਸਰਪੰਚ ਨਵੇਂ ਬਣਨਗੇ ਨਾ ਜੀ, ਹੁਣ ਜਿਹੜੇ ਨਵੇਂ ਮਸਟੋਲ ਲੱਗ ਰਹੇ ਅਸੀਂ ਆਪ, ਇਸੇ ਕਰਕੇ ਕੁਛ ਇੱਥੇ ਅਖੌਤੀ ਲੀਡਰ ਨਾ ਮਨਰੇਗਾ ਦੇ ਬਣ ਕੇ ਉਹ ਆਮ ਅਨਪੜ੍ਹ ਲੋਕਾਂ ਨੂੰ ਬੇਵਕੂਫ ਬਣਾਉਂਦੇ ਜੀ। ਉਹ ਅਸੀਂ ਠੀਕ ਕਰ ਰਹੇ ਹਾਂ ਜੀ। ਪਿੰਡਾਂ 'ਚ ਕੈਂਪ ਵੀ ਲਾਵਾਂਗੇ ਔਰ ਮਨਰੇਗਾ ਦਾ ਇੱਕ ਬੋਰਡ ਬਣਾ ਕੇ ਕਿ ਤੁਹਾਡੀਆਂ ਕੀ ਕੀ ਤੁਹਾਡੀਆਂ ਮਤਲਬ ਉਹ ਨੇ ਤੁਹਾਡੇ ਹੱਕ ਕੀ ਕੀ ਨੇ, ਉਹ ਵੀ ਪਿੰਡਾਂ 'ਚ ਅਸੀਂ ਲਾਵਾਂਗੇ।
ਠੀਕ ਹੈ, ਕਿਉਂਕਿ ਬਹੁਤਾ ਤਾਂ ਪਤਾ ਵੀ ਨਹੀਂ ਵੀ ਹੱਕ ਕੀ ਨੇ ਜਾਂ ਕੀ ਗੱਲਬਾਤ।
ਮੈਂ ਕਹਿੰਦਾ ਜੀ ਪਤਾ ਹੀ ਕੁਛ ਨਹੀਂ ਜੀ ਮਨਰੇਗਾ।
ਗਿਰ ਵੀ ਜਾਂਦੀ ਹੈ, ਚੱਕਰ ਖਾ ਕੇ ਵੀ ਗਿਰ ਜਾਂਦੀ ਹੈ, ਕਿਸੇ ਦੇ ਦਾਤੀ ਖੁਰਪਾ ਵੀ ਲੱਗਦਾ ਵੀਰ ਜੀ। ਕੋਈ ਸਕੀਮ ਹੀ ਨਹੀਂ ਮਿਲ ਰਹੀ ਹੈਗੀ, ਨਾ ਜੌਬ ਕਾਰਡ ਮਿਲੇ ਨੇ ਜੀ ਸਾਨੂੰ ਕੁਛ।
ਬਾਕੀ ਕੀ ਲੱਗਦਾ 2 ਸਾਲ ਦੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਆਮ ਆਦਮੀ ਪਾਰਟੀ?
ਨੇ ਵੀਰੇ, ਸਾਡੇ ਤਾਂ ਕੰਮੇ ਨਹੀਂ ਚੱਲਦਾ ਨਰੇਗਾ ਦਾ, ਜੇ ਚੱਲਦਾ ਤਾਂ ਬਸ ਸਾਡੀ ਲੇਡੀਜ਼ ਥੋੜੇ ਜਿਹੇ ਲੜ
ਕਹਿ ਰਿਹਾ ਸੀ ਨਾ ਵੀ 2 ਸਾਲ ਦੇ ਵਿੱਚ ਮਨਰੇਗਾ, ਕਿਉਂਕਿ 2 ਸਾਲ ਦੇ ਵਿੱਚ ਪੁਰਾਣੇ ਸਰਪੰਚ ਸੀਗੇ ਜੀ। ਹੁਣ ਜਿਹੜੀ ਨਵਾਂ ਸਿਸਟਮ ਹੈ ਜੀ, ਹੁਣ ਮੁੱਖ ਮੰਤਰੀ ਸਾਹਿਬ ਨੇ ਵੀ, ਅਸੀਂ ਬਹੁਤ ਸਖਤੀ ਨਾਲ ਮੋਨੀਟਰ ਕਰ ਰਹੇ ਹਾਂ। ਹਰੇਕ ਪਿੰਡ ਵਿਧਾਨ ਸਭਾ ਨਾਭਾ ਕਿ ਪੰਜਾਬ ਦਾ ਹਰੇਕ ਪਿੰਡ ਦੇ ਵਿੱਚ 100 ਦਿਨ ਮਨਰੇਗਾ ਮਿਲਣੀ ਲਾਜ਼ਮੀ ਹੈ ਜੀ। ਮੈਂ ਤੁਹਾਡੇ ਚੈਨਲ ਜ਼ਰੀਏ ਦੱਸਣਾ ਚਾਹੁੰਦਾ ਕਿ ਜਦੋਂ ਪ੍ਰੋਪਰ ਮਸਟੋਲ ਬਣਾਇਆ ਵਾ ਨਾ, ਮੰਨ ਲਓ 100 ਦਿਨ ਹੈ, ਤੁਸੀਂ ਕੰਮ ਕੀਤਾ 70 ਦਿਨ, 30 ਦਿਨ ਬਚ ਗਏ। ਜਿਹੜੇ 30 ਦਿਨ ਬਚ ਗਏ, ਮਨਰੇਗਾ ਜਿਹੜਾ ਕਾਨੂੰਨ ਇਹ ਕਹਿੰਦਾ ਕਿ ਉਹਨਾਂ ਨੂੰ ਬਚੇ ਹੋਏ 30 ਦਿਨਾਂ ਦੇ ਅੱਧੇ ਪੈਸੇ ਮਿਲਣਗੇ ਘਰੇ ਬੈਠਿਆਂ ਨੂੰ। ਆਪਣੇ ਲੋਕਾਂ ਨੂੰ ਪਤਾ ਨਹੀਂ ਜੀ, ਆਪਣੇ ਲੋਕਾਂ ਨੂੰ ਪਤਾ ਨਹੀਂ ਜੀ, ਠੀਕ ਹੈ ਨਾ?
ਉਹ ਸਰਪੰਚਾਂ ਨੇ ਵੀ ਰਾਈਟ ਹੋਈ ਨਹੀਂ ਦਿੱਤੀ, ਕਹਿਣ ਦਾ ਮਤਲਬ ਇਹੀ ਹੈ।
ਬਿਲਕੁਲ। ਅਗਲੀ ਗੱਲ ਕੱਚੇ ਘਰਾਂ ਦੀ ਜੀ, ਕੀ ਕੀ ਕਰਦੇ ਆ ਜੀ ਇਹ ਸਰਪੰਚ ਵੀ ਫਾਰਮ ਭਰਾ ਲਏ, ਮੋਹਰ ਲਵਾ ਲਈ, ਠੀਕ ਹੈ ਨਾ, ਲੈ ਵੀ ਲਿਆ ਵੀ ਮੈਨੂੰ ਵੋਟਾਂ ਪਾ ਦਿਓ, ਮੈਂ ਤੁਹਾਡਾ ਕੰਮ ਕਰ ਦੂੰਗਾ ਜੀ। ਉਹ ਫਾਰਮ ਆਪਣੇ ਸਿਰਹਾਣੇ ਥੱਲੇ ਰੱਖ ਲੈਂਦੇ ਆ ਜੀ, ਉਹ ਦਿੰਦੇ ਨਹੀਂ ਕਿਸੇ ਨੂੰ ਜੀ। ਇਹ ਬਹੁਤ ਸਮੱਸਿਆ ਜੀ, ਵੱਡੀ ਸਮੱਸਿਆ। ਮੈਂ ਇਹਨਾਂ ਨੂੰ ਭੈਣਾਂ ਨੂੰ ਬੇਨਤੀ ਕੀਤੀ ਹੈ, ਸਾਰੀ ਮਾਤਾਵਾਂ ਨੂੰ, ਕਿ ਮੇਰੇ ਕੋਲ ਦਫ਼ਤਰ ਆਓ, ਐਮਐਲਏ ਆਫਿਸ ਆਓ, ਅਸੀਂ ਰਿਕਾਰਡ ਰੱਖਾਂਗੇ, ਤੁਹਾਨੂੰ ਉਹਦੀ ਕਾਪੀ ਦਿਆਂਗੇ, ਅੱਗੇ ਸੰਬੰਧਿਤ ਅਫਸਰ ਨੂੰ ਭੇਜੀ ਹੈ ਜਿਹੜੀ ਉਹਦਾ ਰਿਕਾਰਡ ਰੱਖਾਂਗੇ। ਔਰ ਤੁਹਾਡਾ ਜਿਹੜਾ ਕੱਚੇ ਘਰਾਂ ਦੇ ਪੈਸੇ ਹੈ ਤਾਂ ਜੀ ਮੇਰਾ ਖਿਆਲ ਹੈ ਜੀ ਅੱਜ ਅਪਲਾਈ ਕਰ ਦਿਓ, ਵਿਦਇਨ 6 ਮੰਥ ਪੈਸੇ ਮਿਲ ਜਾਂਦੇ ਆ ਜੀ, ਠੀਕ ਹੈ। ਜੇ ਕੋਈ ਰਾਸ਼ਨ ਕਾਰਡ, ਅਸੀਂ ਤਾਂ ਪਿੰਡਾਂ ਦੇ ਵਿੱਚ ਨਾ ਜੀ ਜਨ ਸੁਵਿਧਾ ਕੈਂਪ ਲਾ ਰਹੇ ਹਾਂ। ਆਹ ਹੁਣ ਇਲੈਕਸ਼ਨ ਕਰਕੇ ਬੰਦ ਹੋ ਗਏ, ਦੁਬਾਰਾ ਫਿਰ ਸ਼ੁਰੂ ਕਰ ਦੇਣੇ ਆ ਕਿ ਰਾਸ਼ਨ ਕਾਰਡ ਬਣਾਓ, ਆਪਣਾ ਜੌਬ ਕਾਰਡ ਬਣਾਓ, ਕੋਈ ਆਧਾਰ ਕਾਰਡ 'ਚ ਖਰਾਬੀ ਆ ਉਹ ਦੱਸੋ ਤੁਸੀਂ, ਆਪਣਾ ਕੋਈ ਹੋਰ ਸਰਟੀਫਿਕੇਟ ਹੈ ਉਹ ਤੁਸੀਂ ਲੈਣਾ, ਕੋਈ ਲੋਨ ਲੈਣਾ, ਲਘੂ ਉਦਯੋਗ ਕਰਨਾ ਕੋਈ। ਹਰੇਕ ਬੰਦਾ ਸੋਚਦਾ ਮੈਨੂੰ ਸਰਕਾਰੀ ਨੌਕਰੀ ਦਿਓ, ਹਰੇਕ ਨੂੰ ਥੋੜ੍ਹਾ ਸਰਕਾਰੀ ਨੌਕਰੀ ਮਿਲਦੀ ਹੈ ਜੀ। ਹੁਣ 3 ਕਰੋੜ ਬੰਦਾ ਥੋੜ੍ਹਾ ਸਰਕਾਰੀ ਨੌਕਰ ਬਣ ਜਾਊਗਾ। ਸਰਕਾਰੀ ਨੌਕਰ ਤਾਂ ਉਹੀ ਹੋਣਗੇ ਜੀ 5-4 ਲੱਖ ਬੰਦਾ।
ਨਹੀਂ ਮਾਨ ਸਾਹਿਬ, ਇੱਕ ਮਨਰੇਗਾ ਦੀ ਗੱਲਬਾਤ ਚੱਲ ਰਹੀ ਹੈ। ਮਨਰੇਗਾ 'ਚ ਪਹਿਲਾਂ ਇੱਕ ਐਵੇਂ ਦੀਆਂ ਸਮੱਸਿਆਵਾਂ ਆਉਂਦੀਆਂ ਸੀ, ਖੈਰ ਕਰਮੀ ਵੀ ਖੜ੍ਹੇ ਨੇ ਇੱਥੇ, ਪਤਾ ਹੋਣਾ ਇਹਨਾਂ ਨੂੰ, ਕਿ ਸਰਪੰਚ ਆਪਦੇ ਕਾਰਡ ਦੂਜੇ ਲੋਟੇ ਚੱਲਦੇ ਸੀ ਜੀ, ਉਹ ਕੰਮ ਵੀ ਨਹੀਂ ਕਰਦਾ ਸੀ, ਕਾਰਡ ਐਵੇਂ ਦੇ ਚਲਾ, ਐਵੇਂ ਜੇ ਚੱਲਦੇ ਹੁੰਦੇ ਸੀ?
ਉਵੇਂ ਨਹੀਂ ਚੱਲਿਆ ਜੀ ਕੋਈ ਵੀ ਓਕਣ, ਸਾਡੇ ਤਾਂ ਓਕਣ ਚੱਲਿਆ ਨਹੀਂ।
ਮੈਂ ਜਦੋਂ ਐਮਐਲਏ ਨਹੀਂ ਸੀਗਾ, ਮੈਂ ਪਿੰਡਾਂ 'ਚ ਘੁੰਮਦਾ ਸੀ, ਇਹ ਗੱਲ ਕਈ ਜਗ੍ਹਾ ਸਾਹਮਣੇ ਆਈ ਸੀ। ਉਹਦੀ ਅਸੀਂ ਇਨਵੈਸਟੀਗੇਸ਼ਨ ਹੁਣ ਜਿਹੜੀ ਹੈ ਨਾ, ਜਿਵੇਂ ਸਰਪੰਚ ਚੇਂਜ ਹੋ ਗਏ ਸਾਰੇ, ਜਿਹੜੇ ਸਰਪੰਚ ਇਨਵੋਲਵ ਨੇ ਉਹ ਕਾਰਡ ਬਣਾ ਕੇ ਆਪਣੇ ਪੈਸੇ ਪਾ ਲੈਂਦੇ ਆ ਜੀ, ਠੀਕ ਹੈ ਨਾ। ਦੂਜੀ ਉਹਨਾਂ ਨੂੰ ਲੱਗਦਾ, ਮਾਤਾ ਭੈਣ ਨੂੰ ਜਾਂ ਬਜ਼ੁਰਗ ਨੂੰ ਲੱਗਦਾ ਵੀ ਚੱਲ ਮੈਨੂੰ ਵੀ ਜੇ 20 ਦਿਨਾਂ ਦੇ ਆ, ਮੈਨੂੰ ਚਲ 10 ਦੇ ਮਿਲ ਗਏ, ਵੀ 20 ਦੇ ਉਹ ਇੱਦਾਂ ਦਾ ਬਹੁਤ ਮਿਸਮੈਨੇਜ ਆ। ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਉਹਨਾਂ ਨੂੰ ਇੱਕ ਚਿੱਠੀ ਵੀ ਲਿਖੀ ਸੀ ਜੀ ਕਿ ਅਗਰ ਮਨਰੇਗਾ ਜਿਹੜੀ ਹੈ, ਅਗਰ 100 ਦਿਨ ਹਰੇਕ ਨੂੰ ਮਿਲਣ ਲੱਗ ਜੇ ਲੋੜਵੰਦ ਨੂੰ, ਇਹਦਾ ਪੈਸਾ ਅਗਰ ਸਹੀ ਤਰੀਕੇ ਨਾਲ ਅਕਾਊਂਟ ਦੇ ਵਿੱਚ ਆਵੇ ਤਾਂ ਪੂਰੇ ਦੇਸ਼ ਦੀ ਇਕਨੋਮੀ ਮੂਵ ਕਰੂਗੀ ਜੀ। ਬਹੁਤ ਗਰੀਬੀ ਨੂੰ ਬਹੁਤ ਵੱਡਾ ਆਸਰਾ ਮਿਲਣਾ ਜੀ। ਗਰੀਬੀ ਆਪਣੀ ਜਿਹੜੀ ਆ ਦਿਨੋਂ ਦਿਨ ਘਟਣੀ ਸ਼ੁਰੂ ਹੋ ਜਾਣੀ ਆ। ਆਪਾਂ ਹੁਣ ਅਰਬਾਂ ਖਰਬਾਂ ਰੁਪਈਆ ਲਾ ਵੀ ਰਹੇ ਹਾਂ ਜੀ। ਮੈਂ ਤੁਹਾਨੂੰ ਇੱਕ ਅੰਕੜਾ ਵੀ ਦਿਖਾਉਣਾ ਜੀ, ਇੱਕ ਮਿੰਟ ਆਪਣੇ ਮੈਂ ਮੰਗਾਉਣਾ ਜੀ, ਇੱਕ ਮਿੰਟ ਕਾਪੀ ਲਿਆ, ਮੈਂ ਤੁਹਾਨੂੰ ਦੱਸਦਾ। ਉਹ 'ਚ ਨਾ ਜਦੋਂ 2022 ਸਰਕਾਰ ਸਾਡੀ ਬਣੀ ਹੈ, ਉਸ ਤੋਂ ਪਹਿਲਾਂ ਜੀ ਮੇਰਾ ਖਿਆਲ ਹੈ ਜਿਹੜਾ ਜੀ ਮਨਰੇਗਾ ਨੂੰ ਜਿਹੜਾ ਪੈਸਾ ਮਿਲਿਆ ਜੀ, ਉਹ ਮਿਲਿਆ ਮੇਰੇ ਖਿਆਲ 10 ਕਰੋੜ ਦੇ ਆਸ-ਪਾਸ ਪੂਰੇ ਵਿਧਾਨ ਸਭਾ ਨਾਭਾ 'ਚ। ਤੇ ਜਿਹੜਾ ਹੁਣ ਅਸੀਂ ਕੀਤਾ ਉਹ 54 ਕਰੋੜ, ਉਹ 10 ਕਰੋੜ ਤੋਂ ਵੱਧ ਕੇ 54 ਕਰੋੜ ਹੋ ਗਿਆ ਜੀ। ਅਸੀਂ ਪੰਜ ਗੁਣਾ ਹੋ ਗਿਆ। ਮੈਂ ਤੁਹਾਨੂੰ ਅੰਕੜੇ ਦਿਖਾ ਦੇਣਾ, ਮੇਰੇ ਕੋਲ ਪੇਪਰ ਨੇ, ਡਾਕੂਮੈਂਟ ਨੇ ਜੀ, ਮੈਂ ਤੁਹਾਨੂੰ ਦਿਖਾ ਦੇਣਾ, ਤੁਸੀਂ ਵੀ ਦਿਖਾਓ, ਸੰਗਤ ਨੂੰ ਪਤਾ ਲੱਗੇ। ਇਹਨੂੰ ਹੋਰ ਬਿਹਤਰ ਕਰਨ ਦੀ ਜ਼ਰੂਰਤ ਹੈ ਜੀ। ਦੇਖੋ, ਜਿਹੜਾ ਮਨਰੇਗਾ ਦਾ ਵਰਕਰ ਆ ਨਾ ਜੀ, ਸਰਕਾਰ ਤਾਂ ਪੈਸੇ ਦੇ ਰਹੀ ਹੈ।
ਤਾਂ ਮਾਨ ਸਾਹਿਬ, ਕੰਮ ਹੁੰਦੇ ਨੇ।
ਨਾਲੇ ਮਾਝਾ ਸਾਹਿਬ, ਮਨਰੇਗਾ ਦੇ ਵਿੱਚ ਤਾਂ ਲਿਮਟ ਹੀ ਨਹੀਂ।
ਤੁਸੀਂ ਆਪਣੇ ਪਿੰਡ ਦੇ ਵਿੱਚ ਮਨਰੇਗਾ ਦਾ 100 ਵਰਕਰ ਬਣ ਜਾਓ, 150 ਬਣ ਜਾਓ, 200 ਬਣ ਜਾਓ, ਠੀਕ ਹੈ ਨਾ? ਤੁਹਾਨੂੰ ਜਿੰਨਾ ਤੁਸੀਂ ਕੰਮ ਕਰੋਗੇ ਤਾਂ ਤੁਹਾਨੂੰ ਓਨੇ ਪੈਸੇ ਮਿਲ ਜਾਣੇ ਜੀ। 100 ਦਿਨ ਦਾ ਕਰੋਗੇ ਤਾਂ 100 ਦਿਨ ਦੇ ਪੈਸੇ ਮਿਲਣੇ ਆ। ਪਰ ਵੱਡੀ ਗੱਲ ਇਹ ਹੈ ਕਿ ਇਹ ਪਤਾ ਕੀ, ਇਨੋਸੈਂਟ ਲੋਕ ਨੇ ਜੀ, ਗਰੀਬੀ ਹੋਣ ਕਰਕੇ, ਅਨਪੜ੍ਹਤਾ ਹੋਣ ਕਰਕੇ ਪਤਾ ਨਹੀਂ ਲੱਗਦਾ ਜੀ। ਉਹ ਜਦੋਂ ਪ੍ਰੋਪਰ ਤਰੀਕੇ ਨਾਲ ਇੱਕ ਵਾਰੀ ਕੰਮ ਹੋ ਗਿਆ ਨਾ, ਤਾਂ 100% ਗਾਰੰਟੀ ਆ ਕਿ ਇਹ ਜਿਹੜੀ ਸਕੀਮ ਹੈ, ਉਹਦਾ ਵੱਡਾ ਫਾਇਦਾ ਜਿਹੜਾ ਉਹ ਗਰੀਬ ਲੋਕਾਂ ਨੂੰ ਹੋ ਸਕਦਾ, ਠੀਕ ਹੈ। ਬਾਕੀ ਅਸੀਂ ਵਿਧਾਨ ਸਭਾ ਡਾਕਟਰ ਬਲਬੀਰ ਜੀ ਵਿਜ਼ਿਟ ਕਰ ਰਹੇ ਆ, ਤੁਸੀਂ ਦੇਖੀ ਹੈ ਸਾਰਿਆਂ ਨੇ, ਬੜਾ ਚਾਅ ਹੈ ਜੀ। ਬਾਕੀ ਉਮੀਦਵਾਰ ਜਿਹੜੇ ਨੇ ਉਹ ਬਰਸਾਤੀ ਨੇ ਜੀ। 1 ਜੂਨ ਤੋਂ ਬਾਅਦ ਕਿਸੇ ਨੇ ਨਹੀਂ ਲੱਭਣਾ ਇੱਥੇ, ਨਾ ਕਾਂਗਰਸ ਦਾ ਲੱਭੇ, ਨਾ ਅਕਾਲੀ ਦਲ ਦਾ ਲੱਭੇ, ਨਾ ਕਿਸੇ ਬੀਜੇਪੀ, ਕੋਈ ਨਹੀਂ ਲੱਭਣਾ ਜੀ। ਮੈਂ 3 ਸਾਲ ਮੈਨੂੰ ਮੇਰੇ ਬਚੇ ਪਏ ਨੇ, 2 ਸਾਲ ਲੰਘੇ ਆ ਸਰਕਾਰ ਦੇ, 3 ਸਾਲ ਲਈ ਹੋਰ ਐਮਐਲਏ, ਅੱਗੇ ਸੰਗਤ ਪਿਆਰ ਦਊਗੀ। ਤੇ ਮੇਰਾ ਦਫ਼ਤਰ ਖੁੱਲ੍ਹਾ ਜੀ, ਭਾਦਸੋਂ ਦੇ ਵਿੱਚ ਵੀ ਸਾਡੇ ਜੋਸ਼ੀ ਸਾਹਿਬ ਬੈਠੇ ਨੇ। ਕੋਈ ਤਕਲੀਫ ਆ ਸਾਨੂੰ ਦੱਸੋ, ਅਸੀਂ ਪਾਣੀ ਪਿਆਉਂਦੇ ਆ, ਚਾਹ ਪਿਆਉਂਦੇ ਆ, ਉਹਦਾ ਕੰਮ ਵੀ ਕਰਦੇ ਆ।
ਠੀਕ ਹੈ, ਪਰਨੀਤ ਕੌਰ ਨੂੰ ਕਿਵੇਂ ਦੇਖਦੇ ਹੋ? ਗੜ੍ਹ ਰਿਹਾ ਉਹਨਾਂ ਦਾ, ਪਹਿਲਾਂ ਐਮਪੀ, ਫੇਰ ਐਮਪੀ, ਫੇਰ ਆਮ ਆਦਮੀ ਪਾਰਟੀ ਆਈ, ਫੇਰ ਐਮਪੀ ਉਹ ਬਣੇ, ਬਦਲ ਕਰਨ ਲੱਗੇ, ਪਰਨੀਤ ਕੌਰ ਹੀ ਰਹੇ ਨੇ ਬਹੁਤ ਜ਼ਿਆਦਾ ਇੱਥੇ।
ਇਹਨੂੰ ਨਾ, ਇਹਨੂੰ ਆਪਾਂ ਕਹਿ ਸਕਦੇ ਹਾਂ ਕਿ ਰਾਜਨੀਤੀ ਦੀ ਲਾਲਸਾ, ਜਿਹੜਾ ਨਾ ਐਂਬੀਸ਼ੀਅਸ ਹੁੰਦਾ, ਪੋਲੀਟੀਸ਼ੀਅਨ ਐਂਬੀਸ਼ੀਅਸ ਜਦੋਂ ਬਣ ਜਾਂਦਾ, ਲਾਲਚੀ ਬਣ ਜਾਂਦਾ, ਤੇ ਇਹ ਉਹ ਲੱਛਣ ਨੇ ਜੀ, ਉਹ ਲੱਛਣ ਨੇ ਇਹ ਕਿ ਇਹ ਲਾਲਚੀ ਹੋ ਗਏ ਕੁਰਸੀ ਦੀ ਭੁੱਖ ਕਰਕੇ। ਉਹ ਮਾਂ ਪਾਰਟੀ ਜਿਨ੍ਹਾਂ ਨੇ ਤੁਹਾਨੂੰ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਾਇਆ, ਸੈਂਟਰ 'ਚ ਮਿਨਿਸਟਰ ਬਣਾਇਆ, ਤੁਹਾਡੇ ਘਰ ਵਾਲੇ ਨੂੰ ਦੋ ਵਾਰ ਚੀਫ ਮਿਨਿਸਟਰ ਬਣਾਇਆ, ਉਹਦੀ ਪਿੱਠ ਛੁਰਾ ਮਾਰ ਕੇ ਤੁਸੀਂ ਦੂਜੇ ਪਾਸੇ ਖੜ੍ਹੇ ਹੋਏ। ਇਹਦਾ ਮਤਲਬ ਫਿਰ ਲੋਕਾਂ ਨਾਲ ਧੋਖਾ ਕੀਤਾ ਨਾ ਤੁਸੀਂ, ਕੰਮ ਕੋਈ ਵੀ ਨਹੀਂ ਕੀਤਾ ਤੁਸੀਂ। ਇਹ ਮੇਰੇ ਕੋਲ ਅੰਕੜਾ ਆ ਗਿਆ ਜੀ, ਮਨਰੇਗਾ ਸਕੀਮ ਅਧੀਨ ਵਿਕਾਸ ਦੇ ਕੰਮ 2022-23 ਜੋ ਸਰਕਾਰ ਬਣੀ ਹੈ ਜੀ, ਆਹ ਦੇਖੋ ਜੀ, 10,000 ਕਰੋੜ। ਤੇ ਮਨਰੇਗਾ ਸਕੀਮ ਅਧੀਨ ਵਿਕਾਸ ਦੇ ਕੰਮ 2023 ਤੇ 24, ਪਿਛਲਾ 23 ਤੇ 24, ਇਹਦੇ ਵਿੱਚ ਆਹ ਦੇਖੋ ਜੀ, ਆ 54,000, 54 ਕਰੋੜ 77 ਲੱਖ 87 ਹਜ਼ਾਰ ਰੁਪਈਆ ਜੀ। ਆਹ ਤੁਹਾਡੇ ਸਾਹਮਣੇ ਅੰਕੜਾ ਜੀ, ਹੈ ਨਾ? ਹਰੇਕ ਦਾ 15ਵੇਂ ਵਿੱਤ ਕਮਿਸ਼ਨ 'ਚ ਕਿੰਨੇ ਪੈਸੇ ਆਏ ਨੇ, ਸ਼ਾਮਲਾਟ ਜ਼ਮੀਨ ਤੋਂ ਕਿੰਨੀ ਆਮਦਨ ਹੈ।
ਜਾਣੀ ਕਿ 1 ਸਾਲ ਦਾ ਮਾਨ ਸਾਹਿਬ ਇਹ?
1 ਸਾਲ ਦਾ ਜੀ, 1 ਸਾਲ ਦਾ ਸਰ, 1 ਸਾਲ ਦਾ ਸਰ, ਇਹ 1 ਸਾਲ ਦਾ ਹੁੰਦਾ ਜੀ। ਜਿਵੇਂ ਅਪ੍ਰੈਲ ਤੋਂ ਸ਼ੁਰੂ ਹੁੰਦਾ ਜੀ, 1 ਅਪ੍ਰੈਲ ਤੋਂ ਸ਼ੁਰੂ ਹੁੰਦਾ, ਅਗਲੀ 31 ਮਈ ਤੱਕ ਸਾਲ ਗਿਣਿਆ ਜਾਂਦਾ ਜੀ, ਠੀਕ ਹੈ ਨਾ? ਤੇ ਇਹਦੇ ਵਿੱਚ ਜਿਹੜਾ ਹੁਣੇ ਚੱਲ ਰਿਹਾ 24 ਦਾ, ਹਜੇ ਇਹ ਹਲੇ ਸ਼ੁਰੂ ਹੋਇਆ ਜੀ, ਹਲੇ 23, ਨਹੀਂ ਸੌਰੀ, ਆ ਜਿਹੜਾ ਮਨਰੇਗਾ ਦਾ 24-25 ਦਾ ਹੁਣ ਸ਼ੁਰੂ ਹੈ, 23-24 ਦਾ ਜਿਹੜਾ ਜੀ, ਇਹ ਨਾ ਆਹ ਦੇਖੋ ਤੁਸੀਂ ਅੰਕੜਾ, ਕਿੱਥੇ 10,000, ਕਿੱਥੇ 54,000 ਜੀ, ਕਿੱਡਾ ਫਰਕ ਪੈ ਗਿਆ ਜੀ। ਇਹ ਕਿਉਂ ਫਰਕ ਪਿਆ? ਅਸੀਂ ਆਪ ਮਨਰੇਗਾ ਵਰਕਰਾਂ
ਇਹ 54 ਕਰੋੜ ਇਹ ਮੰਨੋ ਵੀ ਮਜ਼ਦੂਰਾਂ 'ਚ ਵੰਡਿਆ ਗਿਆ, ਇਹ ਪਹੁੰਚ ਗਿਆ।
ਬਿਲਕੁਲ, ਇਹ ਸਰਕਾਰੀ ਅੰਕੜੇ ਨੇ ਜੀ, ਇਹ ਮੇਰੇ ਅੰਕੜੇ ਨਹੀਂ ਜੀ। ਆਹ ਪਿੰਡਾਂ 'ਚ ਅਸੀਂ ਜਿਹੜੀਆਂ ਗ੍ਰਾਂਟਾਂ ਦਿੱਤੀਆਂ ਨੇ, ਮੈਂ ਤਾਂ ਚੱਕੀ ਫਿਰਦਾ ਸਾਰਾ ਕੁਝ ਨਾਲ। ਆਹ ਪਿੰਡ ਅਭੇਪੁਰ, ਅਚਲ, ਅਗੌਲ, ਗੇਤੀ, ਅਕਾਲਗੜ੍ਹ, ਲਾਹੌਰਾਂ, ਅਲੀਪੁਰ, ਆਹ ਦੇਖੋ ਸਾਰੇ ਕਿਹੜੇ ਕਿਹੜੇ ਪਿੰਡ ਨੂੰ ਕਿੰਨੀ ਕਿੰਨੀ ਗ੍ਰਾਂਟ ਦਿੱਤੀ ਹੈ ਜੀ। ਜਿਹੜੇ ਦੂਜੇ ਕੈਂਡੀਡੇਟ ਨੇ ਦੱਸਣ ਕਿੱਥੇ ਗ੍ਰਾਂਟ ਦਿੱਤੀ ਹੈ ਜੀ, ਦਿੱਤੀ ਕੋਈ ਗ੍ਰਾਂਟ ਜੀ? ਕੱਲਾ ਸੜਕਾਂ ਵਾਸਤੇ 104 ਕਰੋੜ ਰੁਪਈਆ ਕੱਲਾ ਸੜਕਾਂ ਦਾ ਜੀ। ਆਹ ਜਿਹੜੀ ਆ ਮੰਡੀ ਗੋਬਿੰਦਗੜ੍ਹ ਤੋਂ ਅਮਲੋਹ, ਭਾਦਸੋਂ, ਨਾਭਾ ਤੇ ਮੰਡੀ ਭਾਦਸੋਂ ਭਵਾਨੀਗੜ੍ਹ, ਇਹ 47 ਕਰੋੜ ਦੀ ਸੜਕ ਹੈ ਜੀ, ਇਕੱਲੀ ਇੱਕ ਸੜਕ। ਔਰ ਅਸੀਂ ਸਾਰਿਆਂ ਨੇ ਜ਼ੋਰ ਲਾ ਕੇ ਕੋਈ ਬਹੁਤ
ਪਰ ਲੋਕ ਐਂ ਕਹਿ ਰਹੇ ਨੇ ਕਿ ਦੇਰ ਆਏ ਦਰੁਸਤ ਆਏ, ਵੀ ਬੜਾ ਸੜਕ ਨੇ ਪੰਗਾ ਪਾਇਆ ਇਹਨੇ, ਬਹੁਤ ਵਾਰੀ ਇਹਦੇ ਉਦਘਾਟਨ ਜੇ ਵੀ ਹੋ ਗਏ, ਵੀ ਕੰਮ ਸ਼ੁਰੂ ਹੋ ਗਿਆ, ਸ਼ੁਰੂ ਹੋ ਗਿਆ, ਬਹੁਤ ਸਲੋ ਹੋਇਆ ਕੰਮ।
ਇੱਕ ਮੈਂ ਡਿਟੇਲ 'ਚ ਨਾ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਦੇਖਣ ਵਾਲੇ ਗੱਲ ਸਮਝਣ ਜੀ। ਜਿਹੜੀ ਸੜਕ ਬਣਦੀ ਹੈ ਜੀ, ਇਹ 5 ਸਾਲ ਲਈ ਬਣਦੀ ਹੈ। ਸੜਕ ਜਿਹੜੀ ਆ, ਉਹਦੇ ਟੈਂਡਰ ਦੇ ਵਿੱਚ ਲਿਖਿਆ ਹੁੰਦਾ ਕਿ ਸੜਕ 5 ਸਾਲ ਲਈ ਆ ਔਰ ਇਹਦਾ ਪੈਚ ਵਰਕ ਵੀ ਠੇਕੇਦਾਰ ਕਰੂਗਾ ਜੀ।
ਠੀਕ ਹੈ, ਓਕੇ।
ਇਹਦਾ ਪੈਚ ਵਰਕ ਵੀ, ਯਾਨੀ ਕਿ ਉਹਦੇ ਠੇਕੇਦਾਰ ਦੀ ਗਰੰਟੀ ਹੈ 5 ਸਾਲ ਦੀ ਜੀ।
ਕੋਈ ਟੋਆ ਟੂਆ ਪੈ ਗਿਆ, ਉਹਨੇ ਨਾਲ ਦੀ ਨਾਲ।
ਔਰ ਉਹਦੇ ਵਿੱਚ ਲਿਖਿਆ ਹੁੰਦਾ ਕਿ ਕਿੰਨੇ MM ਦੀ ਸੜਕ ਹੋਊਗੀ। ਇਹ 50 MM ਦੀ ਸੜਕ ਹੈ ਜੀ। ਤੁਸੀਂ ਦੇਖੋਗੇ ਹੁਣ ਮੋਟੀ ਪੱਟੀ ਹੈ 50। ਮੈਂ ਤਾਂ ਆਹ ਫੀਤਾ ਜੇਬ 'ਚ ਪਾਈ ਫਿਰਦਾ ਜੀ, ਮੈਂ ਤਾਂ ਬਹਿ ਜਾਣਾ ਜਿੱਥੇ ਮਿਲਦੇ ਉੱਥੇ ਖੋਲ੍ਹ ਕੇ ਵੀ ਭਾਈ ਚੈੱਕ ਕਰਾਓ ਸੜਕ ਕਿੰਨੀ ਹੈ। ਇਸੇ ਕਰਕੇ ਸੜਕ ਇਹ ਵਧੀਆ ਬਣ ਰਹੀ ਹੈ। ਔਰ ਸੜਕ ਬਣ ਗਈ ਜੀ। ਸੜਕ ਬਣਨ ਤੋਂ ਬਾਅਦ ਲੋਕ ਸੋਚਦੇ ਵੀ ਸੜਕ ਬਣ ਗਈ, ਵਾਹ ਜੀ ਵਾਹ, ਕਿਆ ਬਾਤ ਹੋ ਗਈ। ਅਗਲੇ ਕੰਮ ਸੌ ਤੁਹਾਡੇ ਚੈਨਲ ਦੇ ਜ਼ਰੀਏ ਮੈਂ ਦੱਸਣਾ ਚਾਹੁੰਦਾ ਕਿ ਸੜਕ ਤੋਂ ਬਾਅਦ ਕੀ ਹੁੰਦਾ। ਸੜਕ ਬਣਨ ਤੋਂ ਬਾਅਦ ਜੇ ਪੱਟੀ ਲੱਗੂਗੀ ਜੀ, ਸੈਂਟਰ ਦੇ ਵਿੱਚ ਪੱਟੀ ਲੱਗੂਗੀ, ਸਾਈਡ ਦੇ ਵਿੱਚ ਪੱਟੀ ਲੱਗੂਗੀ, ਠੀਕ ਹੈ ਨਾ? ਪੈਡੈਸਟਰੀਅਨ, ਪੈਦਲ ਚੱਲਣ ਵਾਲੇ ਜਿੱਥੇ ਉਹਨੇ, ਉੱਥੇ ਉਹਨਾਂ ਦਾ ਨਿਸ਼ਾਨ ਲੱਗਣਗੇ ਜੀ। ਜਿੱਥੇ ਕੋਈ ਸਾਈਡਾਂ ਤੇ ਕੋਈ ਜ਼ੀਲ ਦਾ ਸਾਈਨ ਹੈ, ਠੀਕ ਹੈ ਨਾ, ਇੱਥੇ ਸਲੋ ਕਰਕੇ ਲੰਘੋ, ਸਟਾਪ ਦਾ ਸਾਈਨ ਹੈ, ਕੋਈ ਖਤਰਨਾਕ ਮੋੜ ਹੈ, ਉਹਦੇ ਸਾਈਨ ਲੱਗਣਗੇ ਸਾਰੇ ਕਿਤੇ। ਜਦੋਂ ਸਾਰਾ ਕੁਝ ਕੰਪਲੀਟ ਹੋ ਗਿਆ, ਫਿਰ ਜਿੱਥੇ ਕੋਈ ਕੂਹਣੀ ਮੋੜ ਹੈ ਜਾਂ ਕਿੱਥੇ, ਉੱਥੇ ਲਾਈਟਾਂ ਲੱਗਣਗੀਆਂ।
ਯਾਨੀ ਕਿ ਪਹਿਲਾਂ ਇਹ ਕਿਹਾ ਜਾਂਦਾ ਕਿ ਟੋਲ ਪਲਾਜ਼ੇ ਜਦੋਂ ਹੁੰਦੇ ਨੇ, ਉਹ ਸਹੂਲਤਾਂ ਮਿਲਦੀਆਂ ਨੇ, ਉਹ ਮਿਲਦੀਆਂ ਨੇ, ਯਾਨੀ ਕਿ ਟੋਲ ਪਲਾਜ਼ਾ।
ਮੈਂ ਤੁਹਾਨੂੰ ਦੱਸ ਰਿਹਾ, ਇਕੱਲਾ ਸੜਕ ਤਾਂ ਬਣਨੀ ਬਣਨੀ ਹੈ, ਉਹਦੇ ਨਾਲ ਇਹ ਚੀਜ਼ਾਂ ਵੀ ਅਟੈਚ ਨੇ ਜੀ। ਜਦੋਂ ਇਹ ਸਾਰੀਆਂ ਚੀਜ਼ਾਂ ਹੋ ਗਈਆਂ, ਤੁਹਾਨੂੰ ਨਿਸ਼ਾਨ ਦਿਖਣਗੇ, ਸੜਕ ਤੇ ਪੱਟੀ ਲੱਗੀ ਦਿਖੂਗੀ, ਰਾਤ ਨੂੰ ਉਹ ਚਮਕਣਗੇ, ਤਾਂ ਐਕਸੀਡੈਂਟ ਹੋ ਹੀ ਨਹੀਂ ਸਕਦਾ ਜੀ। ਇਹ ਸਾਰੀਆਂ ਚੀਜ਼ਾਂ, ਇਕੱਲਾ ਸੜਕ ਬਣਾਉਣਾ, ਇਹ ਚੀਜ਼ਾਂ ਵੀ ਨਾਲ ਨੇ। ਮੈਂ ਇਸ ਕਰਕੇ ਦੱਸ ਰਿਹਾ ਕਿ ਆਪਣੇ ਆਮ ਕਰਕੇ ਲੋਕਾਂ ਨੂੰ ਇਸ ਗੱਲ ਦਾ ਨਹੀਂ ਪਤਾ, ਉਹ ਇਨਵੋਲਵ ਨਹੀਂ ਹੁੰਦੇ ਇਸ ਗੱਲ ਦੇ ਵਿੱਚ ਜੀ। ਅਸੀਂ ਇਨਵੋਲਵ ਹਾਂ। ਇੱਥੋਂ ਦੇ ਭੀਮ ਜੀ ਜਿਹੜੇ ਠੇਕੇਦਾਰ ਨੇ, ਉਹਨਾਂ ਨਾਲ ਮੈਂ ਰੋਜ਼ ਗੱਲ ਕਰਦਾ ਜੀ। ਜਿਹੜੇ ਐਕਸੀਅਨ ਸਾਹਿਬ ਨੇ, ਉਹਨਾਂ ਨਾਲ ਰੋਜ਼ ਗੱਲ ਕਰਦਾ।
ਤੁਸੀਂ ਕਹਿੰਦੇ ਹੋ ਵੀ ਕੁਤਾਹੀ ਨਾ ਕਰ ਦਿਓ ਕੋਈ ਵੀ, ਪੂਰਾ ਫੀਤਾ ਜੇਬ 'ਚ ਆ, ਜੇਬ 'ਚ ਆਪਣੇ।
ਅਗਰ ਸੜਕ ਤੇ ਇੱਕ ਖੱਡਾ ਪੈਣਾ, ਕਿਸੇ ਭਰਾ ਦਾ ਐਕਸੀਡੈਂਟ ਹੋ ਕੇ ਕੋਈ ਗੋਡਾ ਟੁੱਟ ਗਿਆ, ਮੋਢਾ ਟੁੱਟ ਗਿਆ ਜਾਂ ਡੈਥ ਹੋ ਗਈ ਜੀ, ਤੇ ਫਿਰ ਪ੍ਰਮਾਤਮਾ ਦੀ ਦਰਗਾਹ 'ਚ ਤਾਂ ਫਿਰ ਜਵਾਬਦੇਹ ਵੀ ਹੈ ਨਾ ਜੀ ਆਪਾਂ, ਹਨਾ? ਉਹਦੇ ਲਈ ਕਸੂਰਵਾਰ ਕੌਣ? ਸਰਕਾਰ ਤਾਂ ਪੈਸਾ ਦੇ ਰਹੀ ਹੈ। ਆਪਣੀ ਨਲਾਇਕੀ ਕਰਕੇ ਆਪਾਂ ਜੇ ਨਹੀਂ ਮੋਨੀਟਰਿੰਗ ਕਰਦੇ, ਉੱਥੇ ਮਟੀਰੀਅਲ ਘੱਟ ਲਾਤਾ, ਉਹ ਆਪਣੇ ਲਾਲਚ ਕਰਕੇ ਨਿਕੰਮੀ ਸੜਕ ਬਣਾ ਗਿਆ, ਤਾਂ ਉਹਦੇ ਲਈ ਸਾਨੂੰ ਨਜ਼ਰ ਰੱਖਣੀ ਪੈਣੀ ਹੈ। ਇਹ ਇਕੱਲੀ ਨਾਭਾ ਦੀ ਗੱਲ ਨਹੀਂ ਕਰ ਰਿਹਾ, ਪੂਰੇ ਪੰਜਾਬ ਦੇ ਵਿੱਚ ਸਾਨੂੰ ਨਜ਼ਰ ਰੱਖਣੀ ਪੈਣੀ ਹੈ। ਪੈਸਾ ਸਾਡਾ ਹੈ ਜੀ, ਇਹ ਸਾਡਾ ਪੈਸਾ ਜਿਹਦੀਆਂ ਸੜਕਾਂ ਬਣਦੀਆਂ ਨੇ, ਲੋਕਾਂ ਦੇ ਟੈਕਸ ਦਾ ਪੈਸਾ। ਸੋ ਇਹ ਚੀਜ਼ਾਂ ਪਹਿਲੇ ਜਿਹੜੇ ਮੰਤਰੀ ਰਹੇ ਨੇ, ਐਮਐਲਏ ਰਹੇ ਨੇ, ਉਹਨਾਂ ਨੂੰ ਉਹ ਗੱਲ ਹੀ ਨਹੀਂ ਸੀ ਕਰਦੇ ਜੀ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਜੀ। ਅਲੱਗ-ਅਲੱਗ ਡਿਪਾਰਟਮੈਂਟ ਦੀਆਂ ਅਲੱਗ-ਅਲੱਗ ਕੰਡੀਸ਼ਨ ਐਂਡ ਟਰਮਸ ਨੇ। ਮਨਰੇਗਾ ਦੀਆਂ ਅਲੱਗ ਨੇ, ਵੀਡੀਓ ਆਫਿਸ ਦੀਆਂ ਅਲੱਗ ਨੇ, ਐਸਡੀਐਮ ਆਫਿਸ ਦੀਆਂ ਅਲੱਗ ਨੇ, ਪੁਲਿਸ ਦੀਆਂ ਅਲੱਗ ਨੇ, ਠੀਕ ਹੈ ਨਾ ਜੀ, ਹਸਪੀਟਲ ਦੀਆਂ ਅਲੱਗ ਨੇ। ਹਰ ਕਿਤੇ ਬਹੁਤ ਕੁਝ ਸੁਵਿਧਾ ਨੇ। ਲਘੂ ਉਦਯੋਗ ਸਰਕਾਰ ਦੇ ਰਹੀ ਹੈ, ਸਰਕਾਰ ਬਹੁਤ ਮਾਲੀ ਮਦਦ ਕਰ ਰਹੀ ਹੈ ਕਿ ਆਪਣੇ ਲਘੂ ਉਦਯੋਗ ਖੋਲ੍ਹੋ। ਹਰੇਕ ਨੂੰ ਤਾਂ ਨੌਕਰੀ ਮਿਲਣੀ ਨਹੀਂ, ਕਿ ਪ੍ਰਾਈਵੇਟ ਆਪਣੇ ਕੰਮ ਖੋਲ੍ਹੋ।
ਭਗਵੰਤ ਮਾਨ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ। ਜਿਹੜੇ ਵਿਰੋਧੀ ਨੇ ਜੀ, ਉਹਨਾਂ ਕੋਲੇ ਕੁਝ ਨਹੀਂ, ਸਿਰਫ ਪਤਾ ਕੀ ਉਹਨਾਂ ਦੇਖਣਾ ਵੀ ਹਾਂ ਬਜ਼ੁਰਗ ਮਾਤਾ ਅਨਪੜ੍ਹ ਆ, ਉਹ ਪੁੱਛਣਗੇ ਬੇਬੇ ਮਿਲ ਗਿਆ 1000 ਰੁਪਈਆ? ਉਹ ਕਹੇ ਨਾ ਪੁੱਤ ਮਿਲਿਆ, ਲੈ ਮਿਲਿਆ ਨਹੀਂ ਇਹਨੂੰ 1000 ਰੁਪਈਆ ਮਿਲਿਆ ਨਹੀਂ, ਮਿਲਿਆ ਮਿਲਿਆ ਬਸ ਆਈ। ਉਹਨਾਂ ਨੂੰ ਪੁੱਛੇ ਵੀ ਜਿਹੜਾ ਤੁਸੀਂ 40 ਸਾਲ ਰਾਜ ਕਰਕੇ ਗਏ ਹੋ, ਤੁਸੀਂ ਕੀ ਕੀਤਾ ਉਹ ਤਾਂ ਦੱਸ ਦਿਓ। ਭਗਵੰਤ ਮਾਨ ਤਾਂ ਦੇਤੀ 600 ਯੂਨਿਟ ਬਿਜਲੀ ਫ੍ਰੀ, ਭਗਵੰਤ ਮਾਨ ਤਾਂ ਪੜ੍ਹਾ ਰਿਹਾ ਬੱਚਿਆਂ ਨੂੰ ਫ੍ਰੀ ਸਕੂਲਾਂ 'ਚ, ਭਗਵੰਤ ਮਾਨ ਤਾਂ ਹਸਪਤਾਲਾਂ 'ਚ ਇਲਾਜ ਫ੍ਰੀ ਕਰਤਾ, ਭਗਵੰਤ ਮਾਨ ਤਾਂ ਦੇਤੀਆਂ 45,000 ਨੌਕਰੀਆਂ, ਭਗਵੰਤ ਮਾਨ ਤਾਂ ਸੜਕਾਂ ਤੇ ਕਰਤੀਆਂ ਸੇਫਟੀ ਗੱਡੀਆਂ ਖੜੀਆਂ ਕਰਤੀਆਂ ਜਿਹਦੇ ਨਾਲ ਲੋਕਾਂ ਦੀ ਜਾਨ ਬਚਦੀ ਹੈ ਜੀ। ਭਗਵੰਤ ਮਾਨ ਤਾਂ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਤਾ। ਭਗਵੰਤ ਮਾਨ ਤਾਂ ਇਸ ਤੋਂ ਬਾਅਦ ਇਲੈਕਸ਼ਨ ਤੋਂ ਬਾਅਦ ਤਾਂ ਤੁਸੀਂ ਵਪਾਰੀਆਂ ਦੀ ਬਿਜਲੀ ਦੇਖੋ, ਉਹਦਾ ਰੇਟ ਘਟੂਗਾ ਜੀ। ਭਗਵੰਤ ਮਾਨ ਤਾਂ ਕੰਮ ਕਰ ਰਿਹਾ, ਤੁਸੀਂ ਕੀ ਕੀਤਾ ਜੀ? ਮੈਂਬਰ ਪਾਰਲੀਮੈਂਟ ਨਾ ਜੀ, ਮੈਂਬਰ ਪਾਰਲੀਮੈਂਟ ਦਾ ਕੰਮ ਹੁੰਦਾ ਹਲਕੇ ਦੇ ਜ਼ਿਲ੍ਹੇ ਦੀਆਂ ਮੰਗਾਂ ਸੈਂਟਰ ਤੱਕ ਪਹੁੰਚਾਉਣੀਆਂ, ਪਰ ਕੰਮ ਇਹ ਪੰਜਾਬ ਸਰਕਾਰ ਨੇ ਕਰਨਾ। ਕੱਲ੍ਹ ਨੂੰ ਇੱਥੇ ਨਾ ਤੁਹਾਨੂੰ ਅਕਾਲੀ ਨਾ ਕਾਂਗਰਸ ਨਾ ਕੁਛ ਨਹੀਂ ਲੱਭਣਾ ਜੀ। ਇਲੈਕਸ਼ਨ ਤੋਂ ਬਾਅਦ ਉਦੋਂ ਦੇਵ ਮਾਨ ਹੀ ਮਿਲੂਗਾ ਤੁਹਾਨੂੰ, ਜਿਵੇਂ ਹੁਣ ਤੁਰੇ ਫਿਰਦੇ ਆ ਫਿਰ ਵੀ ਮੈਂ ਤੁਰ ਫਿਰ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਡਾਕਟਰ ਬਲਬੀਰ ਸਿੰਘ ਜੀ ਮੌਜੂਦਾ ਸਿਹਤ ਮੰਤਰੀ ਨੇ, ਪੜ੍ਹੇ ਲਿਖੇ ਨੇ, ਅੱਖਾਂ ਦੇ ਡਾਕਟਰ ਨੇ, ਬਹੁਤ ਸਿਆਣੇ ਨੇ, ਸੂਝਵਾਨ ਨੇ, ਲੋਕ ਸਭਾ ਪਟਿਆਲਾ ਤੋਂ ਉਮੀਦਵਾਰ ਨੇ। 1 ਜੂਨ ਨੂੰ ਆਪਣਾ ਇੱਕ ਇੱਕ ਕੀਮਤੀ ਵੋਟ ਪਾ ਕੇ ਡਾਕਟਰ ਬਲਬੀਰ ਸਿੰਘ ਜੀ ਨੂੰ ਲੋਕ ਸਭਾ ਪਟਿਆਲਾ ਤੋਂ ਆਮ ਆਦਮੀ ਪਾਰਟੀ ਵੱਲੋਂ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾਓ ਜੀ।
ਬਿਲਕੁਲ, ਸੀਐਮ ਭਗਵੰਤ ਮਾਨ ਵੀ ਲਗਾਤਾਰ ਰੋਡ ਸ਼ੋਅ ਕਰ ਰਹੇ ਨੇ। ਇਹ ਵੀ ਸੁਣਿਆ ਜਾ ਰਿਹਾ ਕਿ ਸੀਐਮ ਭਗਵੰਤ ਮਾਨ ਪਟਿਆਲਾ 'ਚ ਵੀ ਪਹੁੰਚ ਰਹੇ ਨੇ। ਕਦੋਂ ਆਉਣਗੇ, ਰੋਡ ਸ਼ੋਅ ਕਦੋਂ ਕਰ ਰਹੇ?
ਦੇਖੋ, ਰੋਡ ਸ਼ੋਅ ਸਾਡਾ ਕੱਲ੍ਹ ਦੀ ਤਰੀਕ ਸੀਗੀ, ਫਿਰ ਸੀਐਮ ਸਾਹਿਬ ਕਈ ਵਾਰੀ ਅਚਾਨਕ ਕੋਈ ਸਮੀਕਰਨ ਹੋ ਜਾਂਦੇ ਨੇ, ਮੌਸਮ ਖਰਾਬ ਹੋ ਗਿਆ ਜਾਂ ਕਿਤੇ ਲੇਟ ਹੋ ਗਿਆ ਜਾਂ ਕਿਤੇ ਬਰਸਾਤ ਆ ਗਈ ਜਾਂ ਵਿੱਚ ਨੂੰ ਕੋਈ ਅਚਾਨਕ ਜਿਵੇਂ ਕੇਜਰੀਵਾਲ ਸਾਹਿਬ ਦੇ ਜਾਂ ਦੌਰਾ ਆ ਗਿਆ, ਅੱਗੇ ਪਿੱਛੇ ਥੋੜ੍ਹਾ ਜਿਹਾ ਹੋ ਜਾਂਦਾ, ਪਰ ਨਾਭੇ 'ਚ ਵੀ ਆ ਰਹੇ ਨੇ, ਪਟਿਆਲੇ 'ਚ ਵੀ, ਸਾਰੇ ਕਿਤੇ ਆ ਰਹੇ ਨੇ। ਬਹੁਤ ਵਧੀਆ ਰੁਝਾਨ ਹੈ ਜੀ ਔਰ ਲੋਕ ਖੁਸ਼ ਨੇ। ਪਰ ਕੀ ਹੁੰਦਾ ਰਾਜਨੀਤੀ ਦੇ ਵਿੱਚ ਕਿ ਕਈ ਵਾਰੀ ਵਿਰੋਧੀ ਦੂਜਿਆਂ ਨੂੰ ਵਰਗਲਾ ਕੇ, ਜਿਵੇਂ ਕੱਲ੍ਹ ਮਨਰੇਗਾ ਦੀ ਮੈਂ ਖਬਰ ਦੇਖਦਾ ਸੀ ਵੀ ਅਸੀਂ ਜੀ ਬਾਈਕਾਟ ਕਰਤਾ ਆਮ ਆਦਮੀ ਪਾਰਟੀ ਦਾ, ਬੀਜੇਪੀ ਦਾ ਬਾਈਕਾਟ ਕਰਤਾ। ਇਹ ਕੇਂਦਰ ਦੀ ਸਕੀਮ ਹੈ ਜੀ, ਮਨਰੇਗਾ ਕੇਂਦਰ ਦੀ ਸਕੀਮ ਹੈ, ਕੇਂਦਰ ਸਰਕਾਰ ਨੇ ਦੇਣੀ ਹੈ ਜੀ। ਵੀ ਅਸੀਂ ਤਾਂ ਜੀ ਕਾਂਗਰਸ ਨੂੰ, ਉਹਨਾਂ ਨੂੰ ਪੁੱਛੇ ਪਹਿਲਾਂ ਵੀ ਤਾਂ 5 ਸਾਲ ਕਾਂਗਰਸ ਸੀਗੀ, ਪਹਿਲਾਂ ਵੀ ਤਾਂ 5 ਸਾਲ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਸੀ, ਹੁਣ ਉਹੀ ਮੈਂਬਰ ਪਾਰਲੀਮੈਂਟ ਬੀਜੇਪੀ ਵਾਲੇ ਪਾਸੇ ਹੋ ਗਿਆ ਜੀ, ਕਾਂਗਰਸ ਵਾਲੇ ਪਾਸੇ ਜਿਹੜਾ ਸਾਡੇ ਵਾਲੇ ਚ ਹੁੰਦਾ ਸੀ ਉਹ ਹੋ ਗਿਆ ਜੀ। ਫਿਰ ਫਰਕ ਤਾਂ ਕੋਈ ਨਹੀਂ ਰਿਹਾ ਜੀ। ਪਰ ਨਾਲੇ ਮੈਂ ਜਿਹੜੇ ਸਾਡੇ ਮੇਰੇ ਵਿਧਾਨ ਸਭਾ ਨਾਭਾ ਦੇ ਲੋਕ ਨੇ, ਜਿਹੜੇ ਇਨੋਸੈਂਟ ਨੇ, ਅਨਪੜ੍ਹ ਨੇ, ਜਿਹਨਾਂ ਨੂੰ ਪਤਾ ਨਹੀਂ, ਮੈਂ ਬੇਨਤੀ ਕਰਦਾ ਸਰਕਾਰ ਦੇ 3 ਸਾਲ ਪਏ ਆ, ਕੰਮ ਪੰਜਾਬ ਸਰਕਾਰ ਨੇ ਕਰਨਾ ਜੀ, ਇੱਥੇ ਕਿਸੇ ਨੇ ਨਹੀਂ। ਪਰਨੀਤ ਕੌਰ ਪਹਿਲਾਂ ਮੈਂਬਰ ਪਾਰਲੀਮੈਂਟ ਸੀਗੇ ਨਾ, ਮੈਨੂੰ ਦੱਸੋ ਕਿਹਦੇ ਦੁੱਖ ਸੁੱਖ ਚ ਆਈ ਹੈ ਜੀ? ਦੱਸੋ ਕਿੰਨੇ ਕੁ ਕੰਮ ਕਰਾਏ ਨੇ, ਕਿੰਨੀਆਂ ਗ੍ਰਾਂਟਾਂ ਦਿੱਤੀਆਂ ਨਾਭੇ 'ਚ, ਹੈ ਕੋਈ ਸਬੂਤ ਜੀ? ਕੁਝ ਵੀ ਨਹੀਂ ਜੀ।
ਬਿਲਕੁਲ, ਅਸੀਂ ਸਟੇਟਮੈਂਟ ਸੁਣ ਰਹੇ ਸੀ, ਤੁਸੀਂ ਜਦੋਂ ਵੀ ਸਪੀਚ ਕਰਦੇ ਸੀ ਪਿੰਡਾਂ 'ਚ ਜਾ ਕੇ, ਤੁਸੀਂ ਕਹਿ ਰਹੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦਾ ਨਾਮ ਪਤਾ, ਉਹ ਤੁਸੀਂ ਬਾਰ-ਬਾਰ ਪੁੱਛ ਰਹੇ ਸੀ, ਕਿਸੇ ਨੇ ਦੱਸਿਆ ਵੀ ਹਾਂ ਪਤਾ?
ਕਿਸੇ ਨੂੰ ਪਤਾ ਹੀ ਨਹੀਂ ਜੀ, ਕਿਸੇ ਨੂੰ ਨਹੀਂ ਪਤਾ ਜੀ ਕਿ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਕੌਣ ਹੈ।
ਅਕਾਲੀ ਦਲ ਤਾਂ ਕਹਿ ਰਿਹਾ ਕਿ ਸਾਬਕਾ ਐਮਐਲਏ ਨੇ ਸਾਡੇ, ਬਹੁਤ ਕੱਦਾਵਰ ਚਿਹਰਾ ਨੇ, ਵੱਡੇ ਚਿਹਰਾ ਨੇ ਐਨ ਕੇ ਸ਼ਰਮਾ।
ਮੈਂ ਇੱਕ ਸ਼ੇਅਰ ਲਿਖਿਆ ਜੀ ਬੜੀ ਦੇਰ ਪਹਿਲਾਂ ਕਿ ਦੂਰੀਆਂ ਮਜਬੂਰੀਆਂ ਬੇਨੂਰੀਆਂ ਹਰ ਕਿਸੇ ਦੀ ਕਿਸਮਤ ਵਿੱਚ ਨਹੀਂ ਹੁੰਦੀਆਂ, ਦੌਲਤਾਂ ਮੁਹੱਬਤਾਂ ਮਸ਼ਹੂਰੀਆਂ, ਇਹ ਮਸ਼ਹੂਰੀਆਂ ਪ੍ਰਮਾਤਮਾ ਦਿੰਦਾ। ਦੇਵ ਮਾਨ ਨੂੰ ਪੰਜਾਬ ਦਾ ਬੱਚਾ ਬੱਚਾ ਜਾਣਦਾ। ਐਨ ਕੇ ਸ਼ਰਮਾ ਰਿਹਾ ਸਾਡਾ ਭਰਾ, ਚਲੋ ਠੀਕ ਹੈ ਨਾ, ਕਿਉਂਕਿ ਉਹਨਾਂ ਨੇ ਕਦੇ ਕਿਸੇ ਲਈ ਕੋਸ਼ਿਸ਼ ਹੀ ਨਹੀਂ ਕੀਤੀ।
ਅਸੀਂ ਤਾਂ ਹੜ੍ਹਾਂ 'ਚ ਵੀ ਰਾਸ਼ਨ ਵੰਡਿਆ 40 ਲੱਖ ਦਾ। ਅਸੀਂ ਤਾਂ ਕਰੋਨਾ ਦੇ ਵਿੱਚ ਵੀ ਇੱਕ ਦਿਨ ਘਰੇ ਨਹੀਂ ਬੈਠੇ, ਨਾਲੇ ਐਮਐਲਏ ਵੀ ਨਹੀਂ ਸੀਗੇ ਜੀ, ਔਰ ਦਿਨ ਰਾਤ ਕੰਮ ਕੀਤਾ। ਨਾਭੇ ਦਾ ਬੱਚਾ ਬੱਚਾ ਜਾਣਦਾ ਜੀ।
ਜੱਜਮੈਂਟ ਕੀ ਲਾ ਰਹੇ ਹੋ, ਲੋਕ ਸਭਾ ਚੋਣਾਂ 'ਚ ਕਿੰਨੀ ਕੁ ਵੋਟ ਨਾਲ ਪਟਿਆਲਾ ਤੋਂ ਜਿੱਤ ਸਕਣਗੇ ਡਾਕਟਰ ਬਲਵੀਰ, ਜੇ ਤੁਸੀਂ ਦਾਅਵਾ?
ਦੇਖੋ, 100% ਗੱਲ ਕਲੀਅਰ ਹੈ ਜੀ, ਲੋਕ ਸਭਾ ਪਟਿਆਲਾ ਤੋਂ ਅਗਲੇ ਮੈਂਬਰ ਪਾਰਲੀਮੈਂਟ ਡਾਕਟਰ ਬਲਬੀਰ ਜੀ ਹੋਣਗੇ ਜੀ।
ਕਿੰਨੀ ਕੁ ਵੋਟ ਨਾਲ ਜੱਜਮੈਂਟ ਆਪਾਂ ਲਾ ਲੈਂਦੇ ਹਾਂ ਹੇਠਾਂ ਉੱਤਾਂ ਵੀ ਇੰਨੀ ਵੋਟ?
ਮਾਲੀ ਦਾ ਕੰਮ ਪਾਣੀ ਦੇਣਾ, ਭਰ ਭਰ ਮਸ਼ਕਾਂ ਪਾਵੇ, ਮਾਲਕ ਦਾ ਕੰਮ ਫਲ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ। ਓਵਰ ਕੌਨਫੀਡੈਂਸ ਕਦੇ ਆਇਆ ਨਹੀਂ। ਸੱਚੇ ਪਾਤਸ਼ਾਹ ਕਿਰਪਾ ਕਰੂ, ਮੇਰਾ ਬਾਬਾ ਨਾਨਕ ਕਿਰਪਾ ਕਰੂਗਾ, ਸੱਚੇ ਪਾਤਸ਼ਾਹ ਕਿਰਪਾ ਕਰੂ। ਬਾਬਾ ਬੁੱਲ੍ਹੇ ਸ਼ਾਹ ਕਹਿੰਦੇ, ਜਿਹਦੇ ਪੱਲੇ ਸੱਚ ਕੋਠੇ ਚੜ੍ਹ ਕੇ ਨੱਚ। ਸੱਚ ਦਾ ਹੋਕਾ ਦੇ ਰਹੇ ਹਾਂ ਔਰ ਇਹ ਕਹਿ ਰਹੇ ਹਾਂ ਕਿ ਕੰਮ ਕੀਤੇ ਆ ਤਾਂ ਵੋਟ ਪਾਓ, ਔਰ ਸੰਗਤ ਕਹਿ ਰਹੀ ਹੈ ਜੀ ਤੁਸੀਂ ਬਿਲਕੁਲ ਕੰਮ ਕੀਤਾ। ਸਾਡਾ ਬਿਜਲੀ ਦਾ ਬਿੱਲ ਮਾਫ ਹੋ ਗਿਆ, ਕਿਸਾਨਾਂ ਦੇ ਖੇਤਾਂ 'ਚ ਪਾਣੀ ਆ ਗਿਆ, ਨੌਕਰੀਆਂ ਮਿਲ ਰਹੀਆਂ, ਆਮ ਆਦਮੀ ਕਲੀਨਿਕ ਖੁੱਲ੍ਹ ਗਏ, ਐਮੀਨੈਂਸ ਸਕੂਲ ਖੁੱਲ੍ਹ ਰਹੇ ਆ, ਪਹਿਲਾਂ ਨਾਲੋਂ ਬਿਹਤਰ ਮਾਹੌਲ ਆ, ਹੋਰ ਵੀ ਮਾਹੌਲ ਅੱਛਾ ਹੋਏਗਾ। ਸੋ ਪੰਜਾਬ ਦੇ ਲੋਕ ਸਿਆਣੇ ਨੇ, ਸਮਝਦਾਰ ਨੇ ਔਰ ਉਹ ਆਮ ਪਾਰਟੀ ਨੂੰ ਮੌਕਾ ਦੇਣਗੇ ਜੀ।
ਬਿਲਕੁਲ ਜੀ, ਹਲਕਾ ਨਾਭਾ ਤੋਂ ਐਮਐਲਏ ਗੁਰਦੇਵ ਸਿੰਘ ਦੇਵ ਮਾਨ, ਜਿਨ੍ਹਾਂ ਨਾਲ ਗੱਲਬਾਤ ਵੀ ਕੀਤੀ ਆ ਤੇ ਦਾਅਵਾ ਵੀ ਕਰ ਰਹੇ ਨੇ ਕਿ ਲੋਕ ਸਭਾ ਹਲਕਾ ਪਟਿਆਲਾ ਤੋਂ ਡਾਕਟਰ ਬਲਵੀਰ ਸਿੰਘ ਨੂੰ ਜਿਤਾਵਾਂਗੇ, ਵੱਡੀ ਬੜ੍ਹਤ ਨਾਲ ਜਿੱਤਣਗੇ, ਕਿ ਲੋਕ ਸਭਾ ਹਲਕਾ ਪਟਿਆਲਾ ਤੋਂ ਆਉਣ ਵਾਲੇ ਮੈਂਬਰ ਪਾਰਲੀਮੈਂਟ ਡਾਕਟਰ ਬਲਵੀਰ ਸਿੰਘ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.